ਜੇ ਤੁਸੀਂ ਉੱਥੇ ਖੜ ਕੇ ਦੇਖੋਗੇ, ਵਲੀਪੁਰਾ, ਗੌਂਸਪੁਰਾ ਜਾਂ ਜਮਾਲਪੁਰਾ, ਜਿੱਥੋਂ ਇਹ ਪਾਣੀ ਪੈਂਦਾ ਹੈ, ਤਾਂ ਉੱਥੇ ਦਸ ਮਿੰਟ ਖੜਨਾ ਔਖਾ ਹੋ ਜਾਂਦਾ ਹੈ। ਜੇ ਆਪਾਂ ਉੱਥੇ ਦਸ ਮਿੰਟ ਵੀ ਨਹੀਂ ਖੜ ਸਕਦੇ ਤਾਂ ਲਗਾਤਾਰ ਆਪਾਂ ਚਾਲੀ ਸਾਲ ਤੋਂ ਇਹ ਪਾਣੀ ਪੀ ਰਹੇ ਹਾਂ। ਤੇ ਜੇ ਸਾਨੂੰ ਲੱਗਦਾ ਵੀ ਕੋਈ ਸਰਕਾਰ ਇਹਦਾ ਹੱਲ ਕਰੂਗੀ ਤਾਂ ਬਹੁਤ ਵੱਡਾ ਭੁਲੇਖਾ ਹੈ, ਕਿਉਂਕਿ ਸਾਰੇ ਸਰਕਾਰ ਵਾਲੇ ਸਾਡੇ ਨਾਲ ਹੀ ਹੁੰਦੇ ਸੀਗੇ। ਸੋਲਾਂ ਸਤਾਰਾਂ ਤੋਂ ਲੈ ਕੇ ਅਸੀਂ ਉਹ ਲਗਾਤਾਰ ਉੱਥੇ ਜਾਣ ਲੱਗੇ ਹਾਂ। ਤੇ ਆਹ ਕੁਲਤਾਰ ਸੰਧਵਾਂ ਵਰਗੇ, ਭਗਵੰਤ ਮਾਨ ਵਰਗੇ, ਚੀਮੇ ਵਰਗੇ, ਮੀਤ ਹੇਰ ਵਰਗੇ ਉੱਥੇ ਸਾਡੇ ਨਾਲ ਜਾ ਕੇ ਵੀਡੀਓ ਬਣਾਉਂਦੇ ਸੀ, ਮੀਡੀਆ ਨੂੰ ਵੀ ਦੱਸਦੇ ਸੀ, ਫੋਟੋਆਂ ਵੀ ਕਰਾਉਂਦੇ ਸੀ ਵੀ ਇਹ ਦੇਖੋ ਜੀ, ਇਹ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ। ਪਰ ਹੁਣ ਸਰਕਾਰ ਬਣੀ ਨੂੰ ਢਾਈ ਤਿੰਨ ਸਾਲ ਹੋ ਗਏ।